ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਉਮੀਦ ਕਰਦੇ ਵਧੀਆ ਹੋਵੋਗੇ। ਧੁੱਪ ਤੋਂ ਤੇ ਗਰਮੀ ਤੋਂ ਬਚ ਕੇ ਰਹੋ, ਬਹੁਤ ਜ਼ਿਆਦਾ ਸੇਕ ਪੈਂਦਾ ਗਾ। ਆਪਾਂ ਬਣਾਵਾਂਗੇ ਜੀ ਗਮਾਰੇ ਦੀਆਂ ਫਲੀਆਂ, ਇਸ ਤਰ੍ਹਾਂ ਦੀਆਂ ਡੁੰਗ ਕੇ ਆਈਆਂ ਹੋਈਆਂ ਮੰਡੀ ਚੋਂ। ਇਹਨੂੰ ਆਹ ਮੂਹਰੋਂ ਆਪਾਂ ਇਸ ਤਰ੍ਹਾਂ ਦੇ ਕੱਟ ਦਾਂਗੇ। ਕੱਦੂ ਤੋਰੀਆਂ ਹੁਣ ਨਹੀਂ ਪਸੰਦ ਕਰਦੇ ਜ਼ਿਆਦੇ। ਇਹ ਆਪਾਂ ਸ਼ਾਮ ਖਾਤਰੀ ਬਣਾਵਾਂਗੇ ਥੋੜ੍ਹੀ ਜਿਹੀ ਸਬਜ਼ੀ। ਜਾਣੇ ਅਸੀਂ ਤਿੰਨ ਹੀ ਆ, ਤੁਹਾਨੂੰ ਦੱਸਿਆ ਸੁਖਮਨ ਹੈ ਨਹੀਂ ਇੱਥੇ। ਸਵੇਰੇ ਆਪਾਂ ਚਣੇ ਭਿਓ ਰੱਖੇ ਚਿੱਟੇ, ਉਹ ਬਣਾ ਲਾਂਗੇ। ਨਹੁੰ ਵੀ ਨਹੀਂ ਕੰਮ ਕਰਦੇ, ਇਸ ਤਰ੍ਹਾਂ ਛੇਤੀ ਛੇਤੀ ਕੱਟੇ ਜਾਂਦੇ। ਇਹਦੇ ਵਿੱਚ ਜ਼ਿਆਦਾ ਟਮਾਟਰ ਟਮੂਟਰ ਨਹੀਂ ਆਪਾਂ ਪਾਉਂਦੇ, ਆਪਾਂ ਪਿਆਜ਼, ਹਰੀਆਂ ਮਿਰਚਾਂ ਤੇ ਆਲੂ। ਸਾਡੇ ਪਿੰਡਾਂ ਵਿੱਚ ਤਾਂ ਬਹੁਤ ਲੱਗਦੇ ਹੈਗੇ ਗਮਾਰਾ। ਉੱਧਰ ਸਸਤਾ, ਇੱਧਰ 80 ਰੁਪਏ ਕਿੱਲੋ ਆ ਹੁਣ ਇਸ ਟਾਈਮ। ਹੁਣ ਸੋਹਣੀਆਂ ਹੈਗੀਆਂ, ਨਹੀਂ ਹੈ ਵਧੀਆ ਤਾਜ਼ੀ ਤਾਜ਼ੀਆਂ। ਗਰਮੀ 'ਚ ਇੰਨੀ ਭੁੱਖ ਭੱਖ ਲੱਗਦੀ, ਤਾਂਹੀਓ ਆਪਾਂ ਥੋੜ੍ਹੀ ਜਿਹੀ ਸਬਜ਼ੀ ਬਣਾਵਾਂਗੇ। ਭਰਿੰਡੀਆਂ ਆਪਣੇ ਘਰੇ ਲੱਗਣ ਲੱਗ ਗਈਆਂ, ਮੈਂ ਦੋ ਤੋੜੀਆਂ ਸੀਗੀਆਂ, ਇੱਕ ਤਾਂ ਪਈ ਹੈ, ਇੱਕ ਹੋਰ। ਜੇ ਮੀਂਹ ਪੈ ਗਿਆ ਫਿਰ ਤਾਂ ਚੌਲ ਲੱਗਣ ਲੱਗ ਜਾਣਗੇ। ਨਾਲੇ ਆਪਣੇ ਤੋਰੀਆਂ ਦੀਆਂ ਬੇਲਾਂ ਵੀ ਹੋ ਗਈਆਂ ਵਧੀਆ। ਹਲੇ ਮੀਂਹ ਦੀ ਸੇਕ ਨਾਲ ਸਾਰੀਆਂ ਚੀਜ਼ਾਂ ਮੱਚੀ ਜਾਂਦੀਆਂ, ਮਿਰਚਾਂ ਦੇ ਬੂਟੇ ਵੀ। ਸਭ ਤੋਂ ਫੇਵਰੇਟ ਸਬਜ਼ੀ ਹੈ ਇਹ ਗਮਾਰੇ, ਮੈਂ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਇਹ। ਲਓ ਜੀ, ਆਪਾਂ ਸਾਰੀਆਂ ਫਲੀਆਂ ਸਵਾਰ ਲਈਆਂ, ਡੁੰਗ ਲਈਆਂ, ਇਸ ਤਰ੍ਹਾਂ ਬਰੀਕ ਬਰੀਕ ਕੱਟਾਂਗੇ। ਮੰਮੀ ਦਾ ਦਾਤ ਨਾਲ ਚੀਰ ਦਿੰਦੀ ਹੈ, ਪਰ ਮੈਨੂੰ ਇੰਨਾ ਦਾਤ ਦਾ ਉਹ ਨਹੀਂ। ਬਾਕੀ ਸਿਰੇ ਹਾਲੇ ਟਾਈਮ ਹੈਗਾ ਗਾ ਆਪਣੇ ਕੋਲੇ। ਉਦੋਂ ਆਪਾਂ ਭਰਤ ਨਹੀਂ ਪਾਈ ਸੀ, ਨਹੀਂ ਆਪਾਂ ਵੀ ਘਰੇ ਲਾਉਂਦੇ ਗਵਾਰਾ। ਕੱਲੀਆਂ ਭਰਿੰਡੀਆਂ ਦੀ ਲਾਈਆਂ ਹੋਈਆਂ ਆਪਾਂ, ਭਰਿੰਡੀਆਂ, ਚੌਲੇ ਤੇ ਤੋਰੀਆਂ, ਤਿੰਨੀ ਸਬਜ਼ੀਆਂ। ਜਿਹੜੇ ਬੀਜ ਘਰੇ ਪਏ ਸੀ ਮੈਂ ਉਹੀ ਲਾ ਤੇ ਉਹੀ ਹੋ ਗਏ।
ਸਬਜ਼ੀ ਵਧੀਆ ਲੱਗਦੀ ਹੈ ਦੇਸੀ ਘਿਓ 'ਚ ਉੱਤੇ ਧਰ ਕੇ, ਬਹੁਤ ਵਧੀਆ ਲੱਗਦੀ ਹੈ, ਕਰਾਰੀ ਕਰਾਰੀ ਸਬਜ਼ੀ ਬਣਦੀ ਹੈ ਘਿਓ ਵਿੱਚ ਪਾ ਕੇ ਸਬਜ਼ੀ ਦੇ। ਹੁਣ ਤਾਂ ਨੇਰੀ ਟਿਕੀ ਹੋਈ ਹੈ। ਪਹਿਲਾਂ ਨੇਰੀ ਦੇ ਅਸੀਂ ਬੌਲੇ ਕਰਦੇ ਸੀ, ਨੇਰੀ ਰੋਜ਼ ਹੀ ਆ ਜਾਂਦੀ ਸੀਗੀ। ਤਾਈਓ ਕੁਛ ਤਾਂ ਬਲੌਗ ਤਾਂ ਆਪਾਂ ਪਾਏ, ਨੇਰੀ ਤੰਗ ਕਰਦੀ ਸੀ, ਰਹਿੰਦੀ ਖੁੰਦੀ ਆਪਣੀ ਮੱਝ ਢਿੱਲੀ ਹੋ ਗਈ ਦੁਬਾਰੇ ਫੇਰ। ਤੇ ਇੱਕ ਆਪਣੀ ਕੱਟੀ ਸੀਗੀ, ਉਹ ਤਿਲਕ ਗਈ, ਉਹਦਾ ਪਤਾ ਨਹੀਂ ਕੀ ਛਾਂਪ ਕਹਿੰਦੇ ਹੁੰਦੇ ਆ, ਪੱਟ ਜਾ ਉਤਰ ਗਿਆ ਸੀ, ਹੱਡ ਜਾ, ਉਹ ਨਹੀਂ ਸੈੱਟ ਆਇਆ। ਕਿਉਂਕਿ ਮੈਂ ਜੇ ਘਰ ਵਿੱਚ ਪਸ਼ੂ ਪਸ਼ੂ ਕੋਈ ਵੀ ਆ ਜਾਨਵਰ ਠੀਕ ਹੋਣ ਫੇਰ ਹੀ ਚੰਗਾ ਲੱਗਦਾ ਗਾ, ਹਨਾ। ਤੇ ਆਪਾਂ ਕੱਲ ਮੱਝ ਝੋਟੀ ਦਾ ਹੱਡ ਜਿਹਾ ਠੀਕ ਕਰਵਾਇਆ ਗਾ, ਬਾਰਾ ਲਵਾਇਆ ਗਾ ਬਾਰਾ। ਕਿਉਂ ਅਣਬੋਲ ਆ ਗਏ, ਮੈਨੂੰ ਇੰਨਾ ਬੱਚਿਆਂ ਵਾਂਗੂ ਪਿਆਰ ਲੈਂਦੇ ਆ ਵੀ ਜਦੋਂ ਇਹਨਾਂ ਨੂੰ ਕੁਝ ਹੋ ਜਾਂਦਾ ਫਿਰ ਜਮੀ ਨਹੀਂ ਮਨ ਕਰਦਾ ਕੋਈ ਵੀ ਚੀਜ਼ ਕਰਨ ਨੂੰ। ਇਸ ਕਰਕੇ ਤਾਂ ਹੀ ਬਲੌਗ ਮੈਂ ਘੱਟ ਪਾਉਂਦੀ ਰਹੀ ਹਾਂ। ਚਲੋ ਜੀ, ਮੈਂ ਸਾਰੀ ਸਬਜ਼ੀ ਆਪਾਂ ਕੱਟ ਲਈਏ, ਫਿਰ ਲੰਮਾ ਹੋ ਜੂ, ਨਾਲੇ ਗਰਮੀ ਬਹੁਤ ਜ਼ਿਆਦਾ ਆ। ਲਓ ਜੀ, ਆਪਾਂ ਕੜਾਹੀ ਧਰਤੀ ਚੁੱਲ੍ਹੇ ਤੇ, ਆਪਾਂ ਪਾਵਾਂਗੇ ਇੱਕ ਕੜਛੀ ਭਰ ਕੇ ਤੇਲ ਦੀ, ਸਰੋਂ ਦੇ ਦੀ। ਪਿਆਜ਼ ਆ, ਹਰੀਆਂ ਦੋ ਮਿਰਚਾਂ ਮੈਨੂੰ ਵੱਧ ਲੱਗੀਆਂ, ਮੈਂ ਮਿਰਚ ਨਾ ਜ਼ਿਆਦਾ ਹੋ ਜੇ। ਇਹ ਆਪਾਂ ਇਕੱਠੀ ਧੋ ਲਈ ਸਬਜ਼ੀ, ਫਲੀਆਂ ਤੇ ਆਲੂ ਆ। ਤੇਲ ਦੀ ਕੜੱਤਣ ਨਿਕਲ ਜਾਂਦੇ, ਬਾਅਦ ਚ ਪਾਵਾਂਗੇ ਆਪਾਂ, ਥੋੜਾ ਜਿਹਾ ਗਰਮ ਹੋ ਜਾਣਾ। ਟਾਈਮ 6:30 ਦਾ ਹੋ ਗਿਆ, ਹਲੇ ਵੀ ਸੇਕ ਪਈ ਜਾਂਦਾ ਬਹੁਤ ਜ਼ਿਆਦਾ। ਬਾਂਦਰ ਨਹਾ ਨਹਾ ਕੇ ਨਿਕਲ ਗਏ ਟੈਂਕੀਆਂ 'ਚ, ਬਹੁਤ ਜ਼ਿਆਦਾ ਗਰਮੀ ਲੱਗਦੀ ਸੀ ਵਿਚਾਰਿਆਂ ਨੂੰ, ਢੱਕਣ ਲਾ ਕੇ ਪਰਾਂ ਧਰ ਗਏ, ਡੁਬਕੀਆਂ ਲਾ ਗਏ। ਗਰਮੀ ਹੈ ਹੀ ਜ਼ਿਆਦਾ, ਕਿੰਨੇ ਵਾਰ ਮਰਜ਼ੀ ਨਹਾਈ ਜਾਓ, ਪੱਖਿਆਂ ਥੱਲੇ ਬੈਠੇ ਹੋ, ਗਰਮੀ ਹਟਦੀ ਹੋਈ ਨਹੀਂ। ਜ਼ਿਆਦਾ ਇਹਦੇ ਵਿੱਚ ਨਾ ਕੋਈ ਉਹ ਨਹੀਂ ਹੁੰਦਾ ਆਪਾਂ ਨੂੰ ਜ਼ਿਆਦਾ ਚੀਜ਼ਾਂ ਪਾਉਣ ਦੀ, ਕਰਾਰੀ ਜੀ ਸਬਜ਼ੀ ਵਧੀਆ ਲੱਗਦੀ ਹੈਗੀ। ਟਮਾਟਰ ਨਹੀਂ ਮੈਂ ਪਾਉਂਦੀ ਕਿਉਂਕਿ ਖੱਟੀ ਜੀ ਸਬਜ਼ੀ ਨਹੀਂ ਮੈਨੂੰ ਵਧੀਆ ਲੱਗਦੀ, ਇਸ ਕਰਕੇ ਆਪਾਂ ਪਿਆਜ਼ ਤੇ ਹਰੀ ਮਿਰਚੀ ਪਾਵਾਂਗੇ। ਲਓ ਜੀ, ਧੂੰਆਂ ਛੱਡਣ ਲੱਗ ਗਿਆ ਤੇਲ ਆਪਣਾ।
ਕੱਲੇ ਪਿਆਜ਼ ਜੇ ਆਪਾਂ ਪਾਈਏ ਨਾ ਗਮਾਰੇ ਦੀਆਂ ਫਲੀਆਂ 'ਚ, ਓਨਾ ਟੇਸਟ ਨਹੀਂ ਵਧੀਆ ਆਉਂਦਾ ਜਿੰਨਾ ਆਲੂ ਪਾ ਕੇ ਵਧੀਆ ਆਉਂਦਾ, ਕਿਉਂਕਿ ਕਰਾਰੀ ਜਿਹੀ ਸਬਜ਼ੀ ਵਧੀਆ ਲੱਗਦੀ ਹੈ। ਲਓ ਜੀ, ਨਾਲ ਦੀ ਨਾਲ ਹੀ ਆਪਾਂ ਪਾ ਦਾਂਗੇ ਆਲੂ ਤੇ ਫਲੀਆਂ। ਇਹਨੂੰ ਵੀ ਆਪਾਂ ਭੁੰਨ ਕੇ ਬਣਾਵਾਂਗੇ, ਬਾਅਦ ਚ ਲੂਣ ਮਿਰਚ ਪਾਵਾਂਗੇ। ਚੌਲੇ ਫਲੀਆਂ, ਗਮਾਰਾ ਫਲੀਆਂ, ਇਹ ਸਬਜ਼ੀ ਵਧੀਆ ਬਣਦੀ ਹੈ ਜੀ। ਲਓ ਜੀ, ਆਪਾਂ ਇਹਨੂੰ 5 ਮਿੰਟ ਭੁੰਨ ਲਈਏ ਸਬਜ਼ੀ। ਜਦੋਂ ਥੋੜ੍ਹਾ ਜਿਹਾ ਆਲੂ ਆਪਣਾ ਇਸ ਤਰ੍ਹਾਂ ਲੱਗ ਗਿਆ ਸਿੱਸਣ, ਉਦੋਂ ਆਪਾਂ ਲੂਣ ਮਿਰਚ ਪਾਵਾਂਗੇ। ਮਿਲਾਂਗੇ ਬਾਅਦ ਚ, ਯਾਨੀ ਆਪਾਂ ਇਸ ਤਰ੍ਹਾਂ ਹੀ ਪਕਾਵਾਂਗੇ ਇਹਨੂੰ, ਨੰਗੀ ਕੋਲੇ ਬਹਿ ਕੇ ਭੁੰਨਾਂਗੇ, ਠੀਕ ਹੈ। ਮਿਰਚ ਪਾ ਦਈਏ, ਨਮਕ ਲੈਤਾ ਚਮਚਾ, 1.5 ਚਮਚਾ ਹਲਦੀ ਦਾ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਲੈਤੀ ਕਿਉਂਕਿ ਹਰੀ ਮਿਰਚ ਆਪਾਂ ਪਾਈ ਹੋਈ ਆ। ਜ਼ਿਆਦਾ ਮਸਾਲੇ ਆਪਾਂ ਇਹ 'ਚ ਐਡ ਨਹੀਂ ਕਰਦੇ। 5 ਮਿੰਟ ਹੋ ਗਏ ਸੀ ਸਬਜ਼ੀ ਨੂੰ, ਕਿਉਂਕਿ ਹਰੀ ਇਹ ਨਾ ਫਲੀਆਂ ਦੀ ਸਬਜ਼ੀ ਕੱਚੀ ਵੀ ਹੁੰਦੀ ਆ, ਆਲੂ ਵੀ ਸੌਫਟ ਹੀ ਹੁੰਦੇ, ਜ਼ਿਆਦਾ ਹਾਰਡ ਨਹੀਂ ਹੁੰਦੇ, ਤਾਂ ਕਰਕੇ 5 ਮਿੰਟ ਆਪਾਂ ਇਹਨੂੰ ਹੋਰ ਲਵਾਂਗੇ। 10 ਮਿੰਟਾਂ ਦੇ ਵਿੱਚ ਸਬਜ਼ੀ ਆਪਣੀ ਬਣ ਕੇ ਰੈਡੀ ਹੋ ਜਾਂਦੀ ਹੈ। ਹੁਣ ਜੀ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ, ਅੱਗ ਦਾ ਸੇਕ ਨਹੀਂ ਰੱਖਦੇ ਕਿਉਂਕਿ ਆਪਾਂ ਲੂਣ ਮਿਰਚ ਪਾ ਤਾ। ਇਸ ਤਰ੍ਹਾਂ ਆਪਾਂ ਢੱਕ ਕੇ 5 ਮਿੰਟ ਹੀ ਬਸ ਪਕਾਵਾਂਗੇ, ਬਾਅਦ ਚ ਮਿਲਦੇ ਹਾਂ, ਠੀਕ ਹੈ। ਆਪਣੀ ਸਬਜ਼ੀ ਬਣ ਗਈ। ਆਪਾਂ ਇਸ ਤਰ੍ਹਾਂ ਹੀ ਢੱਕ ਕੇ ਪਕਾਈ ਸੀ ਕਿਉਂਕਿ ਅੱਗ ਦਾ ਸੇਕ ਨਹੀਂ ਮੈਂ ਰੱਖਿਆ। ਦੇਖੋ ਕਿੰਨੀ ਪਿਆਰੀ ਸਬਜ਼ੀ ਬਣੀ ਆ, ਬਹੁਤ ਹੀ ਜ਼ਿਆਦਾ। ਆਪਾਂ ਥੱਲੇ ਲਾਹ ਕੇ ਦਿਖਾਉਂਦੇ ਹਾਂ ਤੁਹਾਨੂੰ। ਲੂਣ ਮਿਰਚ ਪਾ ਕੇ ਨਾ ਫਿਰ ਜ਼ਿਆਦਾ ਸੇਕ ਨਾ ਰੱਖੇ, ਕਿਉਂਕਿ ਫਿਰ ਥੱਲੇ ਜੇ ਲੱਗ ਜਾਂਦੇ, ਸਬਜ਼ੀ ਜਲ ਜਾਂਦੀ ਹੈ।
ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਵਧੀਆ ਲੱਗਦੀ ਹੈ। ਆਲੂਆਂ ਨਾਲ ਹੀ ਜ਼ਿਆਦਾ ਟੇਸਟ ਆਉਂਦਾ ਇਹਦਾ, ਗਮਾਰੇ ਫਲੀ ਦਾ। ਊਂ ਭਾਵੇਂ ਤੁਸੀਂ ਪਿਆਜ਼ ਪਾ ਕੇ ਬਣਾ ਲਓ, ਪਰ ਮੈਂ ਆਲੂ ਹੀ ਜ਼ਿਆਦਾ ਪਾਉਣੀ ਹੁੰਦੀ ਹਾਂ, ਬਹੁਤ ਹੀ ਵਧੀਆ ਲੱਗਦੀ ਹੈ। ਵਿੱਚ ਪਾਓ ਦੇਸੀ ਘਿਓ, ਨਾਲ ਪਰੌਂਠਾ ਜਾਂ ਰੋਟੀ, ਜੋ ਵੀ ਤੁਸੀਂ ਖਾਣਾ ਚਾਹੁੰਦੇ ਹੋ, ਦਹੀਂ ਲੈ ਲਓ, ਬਹੁਤ ਵਧੀਆ ਲੱਗਦੀ ਹੈਗੀ। ਤੇ ਇਸੇ ਤਰੀਕੇ ਨਾਲ ਬਣਾਇਆ ਕਰੋ ਤੇ ਖਾਇਆ ਕਰੋ। ਤੇ ਆਪਾਂ ਬਲੌਗ ਤੁਹਾਨੂੰ ਰੋਜ਼ ਦਿਆ ਕਰਾਂਗੇ ਜੀ ਹੁਣ। ਪਹਿਲਾਂ ਮੇਰੇ ਕੋਲ ਟਾਈਮ ਘੱਟ ਸੀ ਤੇ ਗਰਮੀ ਵੀ ਜ਼ਿਆਦਾ ਪੈਂਦੀ ਸੀ, ਕੁਛ ਹਨੇਰੀਆਂ ਆ ਜਾਂਦੀਆਂ, ਤੁਹਾਨੂੰ ਦੱਸਿਆ ਮੈਂ। ਤੇ ਵੱਧ ਤੋਂ ਵੱਧ like ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ subscribe. ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।